ਹਾਂਜੀ, ਇੱਦਾਂ ਹੀ ਪਿਆਰ ਕਰਦੇ ਰਹੋ, ਇੱਦਾਂ ਹੀ ਸਪੋਰਟ ਕਰਦੇ ਰਹੋ। ਹਾਂਜੀ, ਸਵਾਗਤ ਹੈ ਜੀ ਤੁਹਾਡਾ ਆਪਣਾ ਚੈਨਲ ਸਹਿਜ ਜੱਸ ਬਲੌਗ ਵਿੱਚ ਸਵਾਗਤ ਹੈ ਜੀ। ਤੇ ਅੱਜ ਆਪਾਂ ਬਣਾਉਣ ਜਾ ਰਹੇ ਹਾਂ ਜੀ ਉਹ ਕੀ ਕਹਿੰਦੇ ਉਹਨੂੰ, ਹਾਂਜੀ, ਅੱਜ ਬਣਾਵਾਂਗੇ ਮੈਗੀ ਡਿਫਰੈਂਟ ਤਰੀਕੇ ਦੇ ਨਾਲ ਤੇ ਸਭ ਤੋਂ ਅਲੱਗ ਤਰੀਕੇ ਨਾਲ ਬਣਾਵਾਂਗੇ ਅੱਜ ਮੈਗੀ। ਤੇ ਹੁਣ ਮੈਂ ਚੱਲਾਂ ਮੈਗੀ ਲੈਣ ਤੇ ਸਮਾਨ ਸਮੂਨ ਇਕੱਠਾ ਕਰਕੇ, ਤੇ ਮੈਗੀ ਦਾ ਤਰੀਕਾ ਜਿਹੜਾ ਉਹ ਅਲੱਗ ਹੋਊਗਾ। ਤੁਸੀਂ ਸਾਰਿਆਂ ਨੇ ਇੱਦਾਂ ਹੀ ਬਲੌਗ ਨਾਲ ਬਣੇ ਰਹੋ ਤੇ ਚੈਨਲ ਨੂੰ ਕਰ ਲਿਓ ਸਬਸਕ੍ਰਾਈਬ, ਤੇ ਜਿਨ੍ਹਾਂ ਨੇ ਲਾਈਕ ਨਹੀਂ ਕੀਤਾ ਉਹ ਲਾਈਕ ਕਰ ਲਿਓ। ਤੇ ਬਾਕੀ ਰਾਤ ਨੂੰ ਸਾਡਾ ਬਲੌਗ ਆ ਜਾਣਾ ਆ ਦੂਸਰੇ ਚੈਨਲ ਤੇ, ਉੱਤੇ ਜਿਹੜਾ ਚੈਲੰਜ ਸਾਡਾ ਚੱਲ ਰਿਹਾ ਆ, ਦੇਖਦੇ ਆ ਉੱਤੇ ਕੀ ਕਰਦੇ ਆ ਇਹ। ਤੇ ਮੈਂ ਆਪਣਾ ਇੱਧਰ ਕਰ ਰਿਹਾ ਆ ਤੇ ਇਹ ਇੱਧਰ ਆਪਣਾ ਕਰ ਰਹੇ ਆ।
ਮੈਂ ਕੁਛ ਵੀ ਨਹੀਂ ਕਰਦੀ, ਮੈਂ ਬੈਠੀ ਹਾਂ।
ਆ ਬੈਠੇ ਇੱਧਰ ਤੇ ਇੱਧਰ ਮੰਮੀ ਹੁਣੀ ਬੈਠੇ ਆ,
ਲਾਡੀਆਂ ਕਰਦੀ ਨਿੱਕੇ ਨਿਆਣੇ ਨੂੰ, ਮੈਂ ਨਿੱਕੇ ਨਿਆਣੇ ਨੂੰ ਲਾਡੀਆਂ ਕਰਦੀ, ਮੈਂ ਨਿੱਕੇ ਨਿਆਣੇ ਨੂੰ।
ਰੈਸਟ ਕਰ ਰਹੇ ਆ।
ਤੇਰੀ ਮਾਂ ਨੂੰ।
ਤੇ ਜੱਸੂ ਸਾਡੀ ਖੇਲ ਰਹੀ ਆ ਤੇ ਸਹਿਜੂ ਜਿਹੜੀ ਆ ਸਕੂਲ ਚਲ ਗਈ ਆ ਤੇ ਉਹਨੂੰ ਵੀ ਲੈਣ ਜਾਣਾ ਆ।
ਹਾਂ।
ਸਹਿਜੂ ਨੂੰ ਵੀ ਲੈਣ ਜਾਣਾ ਆ ਤੇ ਉਹਦਾ ਹੈਗਾ ਅੱਜ ਕੀ ਕਹਿੰਦੇ ਉਹਨੂੰ ਪੇਪਰ, ਤੇ ਉਹਲੇ ਤੱਕ ਫਿਰ ਮੈਂ ਮੈਗੀ ਬਣਾ ਲੂੰਗਾ ਤੇ ਸਹਿਜੂ ਆ ਕੇ ਫਿਰ ਖਾ ਲੂਗੀ, ਸਾਰੇ ਜਣੇ ਖਾ ਲੈਣਗੇ।
ਅੱਜ ਪੇਪਰ, ਫੇਰ ਦੋ ਛੁੱਟੀਆਂ।
ਦੋ ਛੁੱਟੀਆਂ ਆ ਫਿਰ।
ਆ ਲੈ।
ਤੇ ਅੱਜ ਜਿਹੜੀ ਮੈਗੀ ਆ ਉਹ ਆਪਾਂ ਤੁਹਾਨੂੰ ਦਿਖਾ ਲਾਂਗੇ ਕਿੱਦਾਂ ਬਣਦੀ ਆ।
ਸਾਰੇ ਕਹਿੰਦੇ ਰਹਿੰਦੇ ਸਾਡੇ ਸਕੂਲ ਨਹੀਂ ਜਾਂਦੀ ਤੇ ਸਾਡੇ ਚੱਲਦੇ ਆ ਪੇਪਰ।
ਤੇ ਬਹੁਤ ਸਾਰਾ ਪਿਆਰ ਦੇ ਰਹੇ ਹੋ ਸਾਡੇ ਦੋਨੇ ਚੈਨਲਾਂ ਨੂੰ, ਤੁਹਾਡਾ thank you ਸਾਰਿਆਂ ਦਾ। ਤੇ ਪ੍ਰਮਾਤਮਾ ਤੁਹਾਨੂੰ ਚੜ੍ਹਦੀ ਕਲਾ 'ਚ ਰੱਖੇ, ਤੰਦਰੁਸਤੀਆਂ ਦੇਵੇ। ਤੇ ਬਾਕੀ ਪੁੱਛ ਰਹੇ ਸੀਗੇ ਕਿ ਆਪਾਂ ਬਲੌਗਿੰਗ ਕਿੱਦਾਂ ਕਰੀਏ। ਬਲੌਗਿੰਗ ਇੱਦਾਂ ਹੀ ਕਰਨੀ ਜਿੱਦਾਂ ਆਪਾਂ ਕਰਦੇ ਹਾਂ, ਤੇ ਤੁਸੀਂ ਵੀ ਕਰ ਸਕਦੇ ਆ ਜੇ ਕਰਨਾ ਚਾਹੁੰਦੇ ਹੋ ਬਲੌਗਿੰਗ ਤਾਂ। ਤੇ ਬਾਕੀ ਮੈਂ ਚੈਨਲ ਬਾਰੇ ਇਨਫੋਰਮੇਸ਼ਨ ਦਿੱਤੀ ਆ, ਉਹ ਆਪਾਂ ਵੀਡੀਓ ਉੱਤੇ ਅਪਲੋਡ ਕੀਤੀ ਆ, ਕਿੱਦਾਂ ਚੈਨਲ ਬਣਨਾ ਹੈ, ਕੀ ਹੋਣਾ ਹੈ, ਕੀ ਕੀ ਕਰਨਾ ਆ, ਉਹ ਸਾਰਾ ਕੁਝ ਦੱਸਿਆ ਇਸ ਚੈਨਲ 'ਤੇ, ਤੇ ਤੁਸੀਂ ਉਹ ਦੇਖ ਸਕਦੇ ਹੋ ਸਾਡੀਆਂ ਵੀਡੀਓਜ਼। ਤੇ ਹੁਣ ਮੈਂ ਰੈਡੀ ਕਰਦਾ ਆ, ਤੜਕੇ ਦਾ ਸਮਾਨ ਕੱਟ ਲੈਂਦੇ ਆ, ਫਿਰ ਤੁਸੀਂ ਨਿਗਾਹ ਕਰਿਓ ਸਾਰੇ ਜਾਣੇ, ਜ਼ਰੂਰ ਦੇਖਿਓ ਕਿੱਦਾਂ ਬਣਨੀ ਹੈ ਮੈਗੀ। ਤੇ ਹਰ ਇੱਕ ਦਾ ਤਰੀਕਾ ਅਲੱਗ-ਅਲੱਗ ਹੁੰਦਾ ਹੈ, ਤੇ ਜੇ ਤੁਹਾਡੇ ਕੋਲ ਕੋਈ ਤਰੀਕਾ ਹੈਗਾ ਮੈਗੀ ਬਣਾਉਣ ਦਾ ਤੁਸੀਂ ਜ਼ਰੂਰ ਦੱਸ ਦਿਓ। ਤੇ ਹੁਣ ਆਪਾਂ ਕਰਨ ਲੱਗੇ ready steady ready steady ready steady go. ਚਲੋ ਲਓ ਜੀ, ਆਪਾਂ ਹੁਣ ਚੱਲੇ ਆ ਮੈਗੀ ਲੈਣ। ਮੈਗੀ ਲੈ ਕੇ ਤੇ ਫਿਰ ਬਣਾਉਂਦੇ ਆ। ਜੱਸੂ ਉੱਧਰ ਨਹਾ ਰਹੀ ਆ। ਲਓ ਜੀ, ਆਪਾਂ ਹੁਣ ਚੱਲੇ ਆ ਮੈਗੀ ਲੈਣ ਦੁਕਾਨ ਤੇ। ਮੈਂ ਤਾਂ ਸਹਿਜੂ ਪਿੰਡ ਦੀ ਦੁਕਾਨ ਤੇ।
ਪਾਪਾ ਸੋਹਣੀ ਲੱਗਦੀ ਆ ਨਹੀਂ?
ਆਹ ਸਹਿਜੂ ਨੇ ਸਾਡੀ ਮੁੰਦੀ ਬਣਾਈ ਆ ਸੋਨੇ ਦੀ, ਦੇਖੋ 5 ਰੁਪਏ ਦੀ ਲਏ ਨੇ ਉਹ ਖਿਡੌਣੇ ਜਿਹੇ, ਉਹ 'ਚੋਂ ਨਿਕਲੀ ਸੋਨੇ ਦੀ ਮੁੰਦੀ ਨਿਕਲੀ ਉਹ 'ਚੋਂ। 5 ਰੁਪਏ ਦੀ ਲਏ ਨੇ ਕੰਟੀਨ ਚੋਂ ਖਾਣੇ ਵਾਲੇ, ਤੇ ਉਹਦੇ ਵਿੱਚੋਂ ਸੋਨੇ ਦੀ ਮੁੰਦੀ ਨਿਕਲੀ ਪੰਜਾਂ ਵਾਲਿਆਂ ਚੋਂ। ਲਿਆ ਲਾ ਕੇ ਦਿਖਾ। ਆਹ
ਢਿੱਲੀ ਜਾਈ ਜਾਵਾ।
5 ਰੁਪਏ 'ਚ ਮੁੰਦੀ। ਤੁਸੀਂ ਵੀ ਇਹ ਇਨਾਮ ਲੈ ਸਕਦੇ ਹੋ। 5 ਰੁਪਏ ਦਾ ਮਿਲਦਾ ਇਹਦੀ ਕੰਟੀਨ ਚੋਂ ਸਕੂਲ ਦੀ। ਤੁਸੀਂ ਜਿੱਤ ਸਕਦੇ ਹੋ, ਹਨਾ? ਤੇ ਹੁਣ ਆਪਾਂ ਚੱਲੇ ਆਂ ਜੀ ਮੈਗੀ ਲੈਣ। ਮੈਗੀ ਲੈਣ ਚੱਲੇ ਅਸੀਂ ਪਿੰਡ ਦੀ ਦੁਕਾਨ ਤੇ, ਪਿੰਡ ਦੀ ਦੁਕਾਨ।
ਪਾਪਾ, ਜਦੋਂ ਮੈਂ ਸਕੂਲ ਗਈ ਸੀ ਉਸ ਲਈ ਚਾਰਜ ਲਾਈ ਸੀਗੀ ਨਾ ਗੱਡੀ।
ਲਾਈ ਸੀ।
ਸਵੇਰ ਦੀ ਲਾਈ ਹੈ। ਹਾਂਜੀ। ਹਾਂ, ਵਧੀਆ।
ਅੰਕਲ ਜੀ।
ਗੇਟ ਖੜਕਾਉਣਾ ਪੈਣਾ ਮੈਂ।
ਖੜਕਾ ਕੇ ਆ ਉੱਧਰ।
ਹਾਂ, ਖੜਕਾਇਆ ਜਾਂਦਾ।
ਜਿੰਦਾ ਤਾਂ ਨੀ ਲੱਗਾ?
ਹਾਂ।
ਜਿੰਦਾ ਤਾਂ ਨੀ ਲੱਗਾ?
ਬੰਦ ਲੱਗਿਆ।
ਕੌਣ ਕੌਣ ਏਦਾਂ ਪਿੰਡ ਦੀ ਦੁਕਾਨ ਤੋਂ ਚੀਜ਼ੀ ਲੈਂਦਾ ਹੁੰਦਾ ਨਿੱਕਾ ਹੁੰਦਾ? ਅਸੀਂ ਤਾਂ ਵੱਡੇ ਹੋ ਕੇ ਵੀ ਲੈਣ ਦੇ ਆ। ਫੁੱਲ ਅਸੈਸਰੀ ਤੁਹਾਨੂੰ ਦਿਖਾ ਲਾਂਗੇ ਅੱਜ ਕਿੱਦਾਂ ਬਣਨੀ ਆ। ਮੈਗੀ ਹੁਣ ਬਣਾਉਣ ਲੱਗੇ ਆ ਜੀ ਆਪਾਂ। ਅੱਜ ਦੱਸਾਂਗੇ ਤੁਹਾਨੂੰ ਮੈਗੀ ਕਿੱਦਾਂ ਬਣਦੀ ਆ ਤੇ ਮੈਂ ਹੀ ਬਣਾਉਂਗਾ ਮੈਗੀ।
ਪਾਪਾ, ਦੇਖਿਓ ਕਿੰਨੇ ਸੋਹਣੇ ਫੁੱਲ ਆ ਨਾ ਇੱਥੇ।
ਸਰੋਂ ਦੇ ਫੁੱਲ ਆ।
ਚਲੋ।
ਸਾਡੇ ਪਿੰਡ ਘਰ ਦੇ ਬਾਹਰ ਦੀ ਲੋਕੇਸ਼ਨ।
ਪਾਪਾ, ਚੱਲ ਰੇਸ ਹੁਣ ਲਾਈਏ, ਰੇਸ ਰੇਸ ਲਾਉਂਦੇ ਆ। ਰੇਸ ਲਾਈਏ, ਚਲੋ।
ਰੇਸ ਕਿੱਦਾਂ ਲਾਉਣੀ ਤੇ
ਹੈ ਰੇਸ 1 2 3।
ਉਹ ਟੈਨਸ਼ਨ ਮਿੱਤਰਾਂ ਨੂੰ ਹੈ ਨੀ। ਲਓ ਜੀ, ਇੰਨੇ ਕੁ ਆਪਾਂ ਕਰ ਲਏ ਹੈਗੇ ਆ ਜੀ ਮਟਰ। ਇੱਧਰ ਤੜਕਾ ਲੱਗਣਗਾ। ਇਹਦੇ 'ਚ ਆਪਾਂ ਕੱਟ ਲਏ ਹੈਗੇ ਆ ਪਿਆਜ਼ ਤੇ ਟਮਾਟਰ ਤੇ ਆਹ ਆਪਣੇ ਕੋਲ ਹੈਗੀ ਮੈਗੀ। ਤੇ ਇਹਦੇ ਵਿੱਚ ਹੁਣ ਆਪਾਂ ਤੁਹਾਨੂੰ ਦੱਸਾਂਗੇ ਕਿੰਨਾ ਪਾਣੀ ਪੈਣਾ, ਕੀ ਕੀ ਹੋਣਾ ਆ। ਤੇ ਆਪਾਂ ਹੁਣ ਬਣਾਉਣ ਲੱਗੇ ਆ ਜੀ, ਇਸ ਨੂੰ ਸਟਾਰਟ ਕਰਨ ਲੱਗੇ ਆ ਮੈਗੀ ਨੂੰ। ਪਹਿਲੇ ਅਸੀਂ ਲਾਵਾਂਗੇ ਤੜਕਾ। ਤੜਕੇ ਨੂੰ ਲਾਉਣ ਵਾਸਤੇ ਪਹਿਲੇ ਤਾਂ ਆ ਵੀ ਭੁੱਖ ਧੋਣੇ ਵਾਲਾ ਭਾਂਡਾ ਕੋਈ ਧੋਤਾ ਹੋਣਾ ਹੀ ਨਹੀਂ ਮੈਨੂੰ ਲੱਗਦਾ। ਗੜਬੀਆਂ, ਡੋਲੂ, ਸੰਤਰੇ, ਕਿੱਚ ਬਣਾਈਏ ਤੇ ਕਿੱਚ ਨਾ ਬਣਾਈਏ। ਇਸ ਲਈ ਸਾਨੂੰ ਸ਼ਾਰਟ ਫਰਾਈ ਪੈਨ ਲੈਣਾ ਪੈਣਾ। ਸ਼ਾਰਟ ਫਰਾਈ ਪੈਨ ਤੁਸੀਂ ਹੁਣ ਦੇਖੋ ਸੰਤਰੇ, ਆਹ ਦੇਖੋ ਸ਼ਾਰਟ ਫਰਾਈ ਪੈਨ, ਆਹ ਲੈਣਾ ਪੈਣਾ ਸਾਨੂੰ ਸ਼ਾਰਟ ਫਰਾਈ ਪੈਨ। ਇਹਨੂੰ ਧੋਣਾ ਪੈਣਾ। ਸ਼ਾਰਟ ਫਰਾਈ ਪੈਨ ਅਸੀਂ ਧੋ ਲਵਾਂਗੇ ਤੇ ਮੈਂ ਇਹਨੂੰ ਚੰਗੀ ਤਰ੍ਹਾਂ ਧੋਣਾ ਆ। ਇੱਕ ਮਿੰਟ। ਲਓ ਜੀ ਮਿੱਤਰੋ, ਚੰਗੀ ਤਰ੍ਹਾਂ ਇਹਨੂੰ ਧੋ ਲਿਆ ਸਾਬਣ ਨਾਲ। ਇਹਨੂੰ ਹੁਣ ਕਰ ਦਈਏ ਇੱਕ ਵਾਰੀ ਫਿਰ ਪਾਣੀ ਚੋਂ ਕੱਢ ਲੈਂਦੇ ਹਾਂ।
ਲਓ ਜੀ, ਤੇ ਹੁਣ ਆਪਾਂ ਇਹਨੂੰ ਰੱਖਦੇ ਹਾਂ ਸਾਈਡ ਤੇ। ਉਹ ਤਾਂ ਬਾਹਰ ਅੱਗ ਬਲਦੀ ਹੈ, ਬਾਹਰ ਵੀ ਤਾਂ ਬਣ ਸਕਦਾ ਸਾਡਾ ਜੁਗਾੜ। ਦੇਖਾਂ, ਬਾਹਰ ਬਲਦੀ ਹੈ। ਗੈਸ ਕਾਹਤੋਂ ਵੇਸਟ ਕਰਨਾ? ਬਲਦੀ ਆ। ਪਾਣੀ ਕਾਹਤੋਂ ਰੱਖਿਆ? ਨਹਾਉਣਾ ਕਿਸੇ ਨੇ? ਇਸ ਲਈ ਹੁਣ ਸਾਨੂੰ ਗੈਸ ਯੂਜ਼ ਕਰਨਾ ਪੈਣਾ। ਆਪਾਂ ਗੈਸ ਯੂਜ਼ ਕਰ ਲੈਂਦੇ ਹਾਂ। ਇਹਨੂੰ ਰੱਖ ਦੋ ਚਾਹ ਨੂੰ ਇੱਧਰ। ਤੇ ਹੁਣ ਆਪਾਂ ਪਹਿਲੇ ਗੈਸ ਨੂੰ ਕਰੀਏ ਓਪਨ। ਲਓ ਜੀ, ਆਪਾਂ ਪਹਿਲੇ ਪਾਣੀ ਸੁੱਕ ਲੈਣ ਦੋ ਇਹਦਾ ਜਿਹੜਾ ਵਿੱਚ ਹੈਗਾ ਇਹਦੇ ਤੇਲ ਪਾਉਣਾ ਇਹਦੇ ਵਿੱਚ। ਹੁਣ ਆਹ ਪਹਿਲੇ ਕੱਢ ਲਈਏ ਇਹਨੂੰ। ਪਾਣੀ ਸੁੱਕ ਜਾਊਗਾ, ਨਹੀਂ ਤਾਂ ਛਿੱਟੇ ਪੈਣੇ ਪੈਣੇ ਆ ਜੇ ਪਾਣੀ ਨਾ ਸੁਕਾਇਆ ਤਾਂ ਵਿੱਚ। ਆਹ ਦੋ ਚਾਰ ਬੂੰਦਾਂ ਰਹਿੰਦੀਆਂ ਆ। ਕੌਣ ਕੌਣ ਇੱਦਾਂ ਪਾਣੀ ਸੁੱਕਣ ਦਿੰਦਾ ਪਤੀਲੇ ਦਾ ਤੇ ਫੇਰ ਤੇਲ ਪਾਉਂਦਾ, ਜ਼ਰੂਰ ਕਮੈਂਟ ਕਰਿਓ। ਤੇ ਬਾਕੀ ਮੈਂ ਤਾਂ ਜੇ ਕੋਈ ਵੀ ਚੀਜ਼ ਬਣਾਉਂਦਾ ਵਾਂ ਤਾਂ ਪਹਿਲੇ ਪਤੀਲੇ ਨੂੰ ਐਨ ਚੰਗੀ ਤਰ੍ਹਾਂ ਲੂਹਣਾ ਹੁੰਦਾ, ਫੇਰ ਚੀਜ਼ ਦੇ ਵਿੱਚ ਤੇਲ ਪਾਉਂਦਾ ਹੁੰਦਾ। ਕਹਿੰਦੇ ਲੂਹਣਾ ਚੰਗਾ ਨਹੀਂ ਹੁੰਦਾ, ਬਾਕੀ ਤੁਸੀਂ ਦੱਸਿਓ ਕਿ ਭਾਂਡਾ ਕਹਿੰਦੇ ਇਕੱਲਾ ਲੂਹਣਾ ਨਹੀਂ ਚੰਗਾ ਹੁੰਦਾ। ਬਾਕੀ ਪਤਾ ਕੋਈ ਨਹੀਂ ਸਾਨੂੰ, ਮੈਨੂੰ ਇਸ ਬਾਰੇ ਬਹੁਤੀ ਨੌਲੇਜ ਨਹੀਂ ਹੈਗੀ। ਜੇ ਤੁਹਾਨੂੰ ਹੈਗੀ, ਤੁਸੀਂ ਜ਼ਰੂਰ ਦੱਸਿਓ ਕਮੈਂਟ ਬਾਕਸ ਵਿੱਚ। ਜੇਕਰ ਤੁਹਾਡੇ ਤੋਂ ਕੋਈ ਮੈਗੀ ਬਣਾਉਣ ਦਾ ਅਲੱਗ ਤਰੀਕਾ ਆ ਤਾਂ ਤੁਸੀਂ ਜ਼ਰੂਰ ਕਮੈਂਟ 'ਚ ਸ਼ੇਅਰ ਕਰਿਓ ਤੇ ਫਿਰ ਆਪਾਂ ਉਹ ਵੀ ਸ਼ੇਅਰ ਕਰਾਂਗੇ। ਤੇ ਆਹ ਲਓ ਜੀ, ਆਪਾਂ ਹੁਣ ਪਾਉਣ ਲੱਗੇ ਹਾਂ ਜੀ ਤੇਲ। ਤੇ ਬਹੁਤ ਇੰਨਾ ਕੁ ਤੇਲ, ਜਿੰਨੇ ਕੁ ਸਾਡੇ ਪਿਆਜ਼ ਆ ਉਸ ਹਿਸਾਬ ਨਾਲ ਤੇਲ ਅਸੀਂ ਪਾ ਲਿਆ ਆ। ਮੈਨੂੰ ਤਾਂ ਉਹਦਾ ਜ਼ਿਆਦਾ ਹੈਗੀ ਆ ਮੈਗੀ ਪਸੰਦ ਜ਼ਿਆਦਾ ਪਿਆਜ਼ਾਂ ਵਾਲੀ, ਤੇ ਇਸ ਕਰਕੇ ਮੈਨੂੰ ਅਜੇ ਇੰਨੀ ਭੁੱਖ ਨਹੀਂ ਹੈਗੀ। ਤੇ ਬੱਚਿਆਂ ਨੂੰ ਬਣਾ ਕੇ ਦੇਣੀ ਆ ਮੈਂ, ਬੱਚੇ ਖਾ ਲੈਣਗੇ ਉੱਦਾਂ ਚਿਰ। ਤੇ ਹੁਣ ਆਪਾਂ ਵਿੱਚ ਤੜਕਾ ਥੋੜ੍ਹਾ ਤੇਲ ਜਿਹੜਾ ਹੋ ਲੈਣ ਦਿਓ, ਝੱਗ ਜਿਹੀ ਆ ਲੈਣ ਦਿਓ ਉੱਤੇ, ਫਿਰ ਆਪਾਂ ਕਰਦੇ ਉਹਨਾਂ ਚਿਰ ਆਪਾਂ ਜਿਹੜਾ ਖਲਾਰਾ ਪਾਇਆ ਇਹਨੂੰ ਸਮੇਟ ਦਿੰਦੇ ਹਾਂ। ਆਹ ਹੋ ਗਿਆ, ਆਹ ਹੋ ਗਿਆ, ਇਹਨੂੰ ਆਪਾਂ ਚੱਕ ਦਈਏ। ਇੱਧਰ ਪਿਆਜ਼ਾਂ ਦੇ ਛਿੱਲੜ ਆ, ਇਹਨਾਂ ਨੂੰ ਵੀ ਸਾਈਡ 'ਤੇ ਕੱਢ ਦਈਏ, ਇੱਧਰ ਨੂੰ ਕਰ ਦਈਏ ਇਹਨਾਂ ਨੂੰ। ਤੇ ਆਪਾਂ ਹੁਣ ਇਹਦੇ ਵਿੱਚ ਪਾਵਾਂਗੇ ਜੀ ਇੱਦਾਂ ਇੱਦਾਂ ਇੱਦਾਂ। ਲਓ ਜੀ, ਨਿਕਲਣ ਲੱਗ ਪਈ ਝੱਗ ਜੀ। ਹੁਣ ਆਪਾਂ ਕੱਢ ਦੇਣਾ ਵਿੱਚ ਇਹਦੇ। ਤੇ ਸਾਰਾ ਗੈਸ ਨੂੰ ਥੋੜ੍ਹਾ ਘੱਟ ਕਰ ਲੈਣਾ। ਉਹ ਟੈਨਸ਼ਨ ਮਿੱਤਰਾਂ ਨੂੰ ਹੈ ਨਹੀਂ। ਇੱਧਰ ਲਈ ਆ ਜੀ ਗੋਭੀ। ਮੈਂ ਤਾਂ ਬੋਲਦਾ ਹੀ ਨਹੀਂ ਹੈਗਾ ਕਦੋਂ ਦੇ। ਆਹ ਦੇਖਦਾ।
ਪਾਪਾ ਨੂੰ ਲਾਈ ਹੁਣ ਇੰਨੀ ਦੂਰੋਂ ਚਾਹੀਦਾ। ਪਾਪਾ ਨੂੰ ਹੈ, ਪਾਪਾ ਨਾਲ ਟੋਰ ਟੋਰ ਦਿਖਾ ਪਾਪਾ ਨੂੰ। ਆ ਤੇ ਟੋਰ ਦਿਖਾ ਮੇਰਾ।
ਦਿਖਾਲ ਉਹ ਤੇਰੀ ਮਾਂ ਤੇਰੀ।
ਪਾਪਾ।
ਆਏ ਹਾਏ ਆਏ ਹਾਏ ਆਏ ਹਾਏ ਆਏ ਹਾਏ ਪੁੱਤ ਆਏ ਹਾਏ।
ਕਹਿੰਦੀ ਪਾਪਾ।
ਲਓ ਜੀ, ਤੜਕਾ ਸਾਡਾ ਜਿਹੜਾ ਭੁੱਜ ਚੁੱਕਿਆ ਆ ਤਕਰੀਬਨ। ਤੇ ਇਹਦੇ ਵਿੱਚ ਆਪਾਂ ਹਰੀਆਂ ਸ਼ਿਮਲਾ ਮਿਰਚ ਪਾ ਸਕਦੇ, ਸਭ ਕੁਝ ਪਾ ਸਕਦੇ ਹਾਂ। ਤੇ ਪਾਉਣ ਵਿੱਚ ਥੋੜ੍ਹਾ ਲੂਣ ਮਿਰਚ ਹਲਦੀ ਮਸਾਲਾ ਵੀ ਪਾਉਣੇ ਵਿੱਚ ਹੀ। ਮਟਰ ਵੀ ਪਾ ਦਿੱਤੇ ਆ ਜੀ ਆਪਾਂ ਇਹਦੇ ਵਿੱਚ। ਤੇ ਹੁਣ ਆਪਾਂ ਇਹਦੇ ਵਿੱਚ ਪਾਵਾਂਗੇ ਮਸਾਲੇ।
ਜਲਦੀ ਆ ਜਾ।
ਇੰਨਾ ਕੁ ਲੂਣ ਪਾਉਂਦੇ ਹਾਂ ਹਲਕਾ ਜਿਹਾ,
ਉਹਨਾਂ ਲੱਤੀ ਹੈ ਤਾਂ ਸੋਹਣੀ ਲੱਗਦੀ ਹੈ, ਤੂੰ ਵੀ ਨਾ ਉਹ ਵੀ ਫੇਰ ਸੋਹਣੀ ਲੱਗਣਾ।
ਹਲਕੀ ਜਿਹੀ ਹਲਦੀ ਪਾਉਂਦੇ ਹਾਂ।
ਕੀ ਕਹਿੰਦੀ ਮੈਂ ਸੋਹਣੀ ਨਹੀਂ?
ਉਹ ਮੈਗੀ ਖਾ ਲੈਂਦੇ ਉਹਨਾਂ ਨੂੰ, ਫੇਰ ਬਣਾ ਨਲਾ ਦੇਈਂ। ਲਓ ਜੀ, ਇਹ ਵੀ ਹੁਣ ਸਾਡਾ ਹੋ ਚੁੱਕਿਆ ਹੈ ਫਾਈਨਲ। ਆਪਾਂ ਜ਼ਿਆਦਾ ਤੇਜ਼ ਮਸਾਲੇ ਨਹੀਂ ਖਾਂਦੇ ਘਰ, ਉੱਦਾਂ ਵੀ ਆਪਾਂ ਇੰਨੇ ਕੁ ਮਸਾਲੇ ਖਾਂਦੇ ਹਾਂ ਤੇ ਨੋਰਮਲ ਮਸਾਲੇ ਹੀ ਖਾਂਦੇ ਹਾਂ ਆਪਾਂ, ਕੋਈ ਜ਼ਿਆਦਾ ਕੁਛ ਨਹੀਂ, ਬਹੁਤਾ ਕੁਛ ਨਹੀਂ ਖਾਂਦੇ ਹੈਗੇ, ਕਿਉਂਕਿ ਫਿਰ ਜ਼ਿਆਦਾ ਮਸਾਲੇ ਵੀ ਸਿਹਤ ਲਈ ਚੰਗੇ ਨਹੀਂ ਹੈਗੇ। ਜਿੱਦਾਂ ਲਸਣ ਲੁਸਣ ਵਰਤ ਲਈਦਾ ਆਪਾਂ, ਦੇਸੀ ਚੀਜ਼ਾਂ ਵਰਤ ਲਈ, ਲਸਣ ਅਦਰਕ ਉਦਰਕ ਵਰਤ ਲਈਦਾ, ਉਹ ਮੈਂ ਇਹਦੇ ਵਿੱਚ ਵਰਤਿਆ ਨਹੀਂ ਹੈਗਾ, ਉੱਦਾਂ ਵਰਤ ਲਈਦੀ ਆਪਾਂ ਉਹ। ਤੇ ਲਓ ਜੀ, ਮੈਗੀ ਦੇ ਵਿੱਚ ਹੁੰਦਾ ਜੀ ਮੇਨ ਕੰਮ ਜਿਹੜਾ ਪਾਣੀ ਦਾ। ਪਾਣੀ ਜੇ ਤੁਸੀਂ ਪਾ ਲਿਆ ਤਰੀਕੇ ਨਾਲ ਤਾਂ ਫੇਰ ਤਾਂ ਕੰਮ ਸੈੱਟ ਆ, ਜੇ ਪਾ ਲਿਆ ਅਨ ਤਰੀਕੇ ਨਾਲ ਤਾਂ ਫੇਰ ਨਹੀਂ ਕੰਮ ਸੈੱਟ। ਹੁਣ ਆਪਾਂ ਪਾਉਣ ਲੱਗੇ ਹਾਂ ਪਾਣੀ। ਪਾਣੀ ਜਿੰਨਾ ਪਾਉਣਾ ਮੈਂ ਤੁਹਾਨੂੰ ਦੱਸਦਾ ਹਾਂ। ਤੇ ਆਪਾਂ ਲਿਆ ਗਲਾਸ ਇੱਕ ਪਾਣੀ, ਇੰਨਾ ਕੁ ਲੈ ਲਿਆ ਕਿਉਂਕਿ ਆਪਾਂ ਇਹਦੇ ਵਿੱਚ ਆਲੂ ਨਹੀਂ ਪਾਏ ਹੈਗੇ, ਤਾਂ ਪਾਣੀ ਤਾਂ ਐਵੇਂ ਬਸ ਨਾ ਮਾਤਰ ਹੀ ਚਾਹੀਦਾ ਇਹਨੂੰ, ਕਿਉਂਕਿ ਆਪਾਂ ਆਲੂ ਨਹੀਂ ਪਾਏ ਹੈਗੇ। ਗੈਸ ਥੋੜ੍ਹਾ ਤੇਜ਼ ਕਰ ਦਵਾਂ, ਪਟਾਕੇ ਜਿਹੇ ਵਜਾ ਦਈਏ ਥੋੜ੍ਹੇ ਜਿਹੇ, ਜਿਹੜੇ ਆ ਮਟਰ ਹੈਗੇ ਇਹਦੇ ਪਟਾਕੇ ਵਜਾ ਦਈਏ ਥੋੜ੍ਹੇ ਜਿਹੇ। ਇਹਨੂੰ ਤਾਂ ਕੱਚੇ ਕੱਚੇ ਪਿਆਰ ਪਸੰਦ ਆ ਇਹਦੇ ਵਿੱਚ। ਉਹ ਗਰਮ ਹੋਇਆ ਪਿਆ ਪਾਣੀ, ਦੇਖੋ ਮੈਂ ਕਿੰਨਾ ਲਿਆ ਹੈਗਾ, ਇੰਨਾ ਕੁ ਲੈਣਾ ਪਾਣੀ। ਆਹ ਦੇਖਿਓ ਪਾਣੀ ਕਿੰਨਾ ਕੁ ਲੈਣਾ, ਬਸ। ਹੁਣ ਆਪਾਂ ਮੈਗੀ ਦਾ ਪੈਕਟ ਲੈਣਾ ਖੋਲ, ਮੈਗੀ ਦਾ ਪੈਕਟ ਆਪਾਂ ਖੋਲ ਲੈਣਾ ਹੈ ਜੀ। ਤੇ ਇਹਨੂੰ ਆਪਾਂ ਹੁਣ ਕੀ ਕਰਨਾ ਹੈਗਾ, ਮੈਗੀ ਦੇ ਪੈਕਟ ਨੂੰ ਖੋਲ ਕੇ ਤੇ ਆਹ ਜਿਹੜਾ ਪੈਕਟ ਮਸਾਲੇ ਦਾ ਇਹ ਕੱਢ ਲੈਣਾ ਵਿੱਚੋਂ। ਤੇ ਵੈਸੇ ਕੈਂਚੀ ਨਾਲ ਕਰਨਾ ਇਹਨੂੰ ਜੇ ਜ਼ਿਆਦਾ ਬਣਾਈ ਹੋਵੇ ਤਾਂ। ਤੇ ਆਪਾਂ ਤਾਂ ਹੁਣ ਆਪ ਹੀ ਖਾਣੀ, ਇਸ ਕਰਕੇ ਆਪਣੇ ਦੰਦਾਂ ਨਾਲ ਕੰਮ ਚਲਾ ਲਿਆ, ਦੇਸੀ ਤਰੀਕਾ ਕਰ ਲਿਆ। ਆਹ ਦੇਖੋ ਮਸਾਲਾ ਪਾਉਣਾ ਇੱਦਾਂ, ਮਸਾਲਾ ਪਾ ਦਿੱਤਾ ਵਿੱਚ।
ਮਸਾਲੇ ਨੂੰ ਆਪਾਂ ਘੋਲ ਦੇਣਾ, ਨਹੀਂ ਤਾਂ ਜੰਮ ਜਾਂਦਾ ਹੈ। ਤੇ ਟਾਈਮ ਪਾ ਦੋ ਵਿੱਚ ਥੋੜ੍ਹਾ। ਮਸਾਲੇ ਨੂੰ ਐ ਨਾ ਚੰਗੀ ਤਰ੍ਹਾਂ ਘੋਲ ਲੈਣਾ ਹੈ। ਘੋਲ ਗਿਆ, ਠੀਕ ਹੈ ਜੀ। ਜੇ ਤਾਂ ਮੈਗੀ ਤੁਸੀਂ ਲੰਬੀ ਲੰਬੀ ਰੱਖਣੀ ਹੈ ਤਾਂ ਇੱਦਾਂ ਸਿੱਟ ਦੇਣੀ ਹੈ ਵਿੱਚ, ਤੇ ਜੇਕਰ ਲੰਬੀ ਨਹੀਂ ਰੱਖਣੀ ਤਾਂ ਫਿਰ ਇਹਨੂੰ ਤਾਂ ਤੋੜ ਦੇਣੀ ਆ। ਹਾਂ, ਤੋੜ ਕੇ ਪਾ ਦਿਓ ਵਿੱਚ। ਕਈ ਲੰਬੀ ਲੰਬੀ ਰੱਖਣਾ ਚਾਹੁੰਦੇ ਹੋ, ਪੂਰੇ ਦਾ ਪੂਰਾ ਪੈਕਟ ਇੱਦਾਂ ਸਿੱਟ ਦਿਓ ਵਿੱਚ, ਜੇ ਤੁਸੀਂ ਲੰਬੀ ਲੰਬੀ ਰੱਖਣਾ ਚਾਹੁੰਦੇ ਹੋ। ਤੇ ਆਪਾਂ ਲੰਬੀ ਲੰਬੀ ਨਹੀਂ ਖਾਣੀ ਹੈਗੀ, ਆਪਾਂ ਥੋੜ੍ਹੀ ਕੱਟਵੀਂ ਖਾਣੀ, ਕੱਟਵੇਂ ਪੀਸ। ਲੰਬੀ ਲੰਬੀ ਨੂੰ ਜਿਹੜਾ ਚੱਕਰ ਇਹ ਹੈਗਾ। ਹੁਣ ਆਪਾਂ ਇਹ ਕਰਨਾ, ਇਹਨੂੰ ਗੈਸ ਨੂੰ ਘਟਾ ਦੇਣਾ ਹੈ ਬਿਲਕੁਲ ਜ਼ੀਰੋ ਗੈਸ ਕਰਕੇ, ਮਤਲਬ ਕਿ ਜ਼ੀਰੋ ਨਹੀਂ ਕਰਨੀ, 3 ਪੁਆਇੰਟ ਕਰ ਦੇਣੇ ਜ਼ੀਰੋ ਤੋਂ, ਸਮਝ ਲਓ। ਗੈਸ ਨੂੰ ਘਟਾ ਦੇਣਾ ਹੈ। ਇਹਦੇ ਉੱਪਰ ਆਪਾਂ ਹੁਣ ਰੱਖਾਂਗੇ ਹਲਕੀ ਜਿਹੀ ਪਲੇਟ, ਤੇ ਕਿਉਂਕਿ ਜਿਹੜੀ ਮੈਗੀ ਆ ਇਹ ਤਾਂ ਤੁਹਾਡੀ ਜਿਹੜੀ ਹੈਗੀ ਭਾਫ ਨਾਲ ਹੀ ਬਣ ਜਾਂਦੀ ਆ, ਜੇ ਪਲੇਟ ਰੱਖੀ ਹੋਵੇ ਉੱਤੇ ਵਧੀਆ। ਤਾਂ ਥੋੜ੍ਹੀ ਭਾਫ ਜਿਹੀ ਬਣ ਦੇਣੀ ਹੈ। ਗੈਸ ਮੈਂ ਤੇਜ਼ ਕਰਤਾ ਥੋੜ੍ਹਾ, ਭਾਫ ਜਿਹੀ ਬਣ ਜਾਵੇ ਭਾਫ ਦੇ ਨਾਲ। ਥੋੜ੍ਹਾ ਗੈਸ ਮੈਂ ਕਰ ਦਿੱਤਾ ਹੈ ਤੇਜ਼, ਤੇ ਭਾਫ ਦੇ ਨਾਲ ਹੀ ਹੋ ਜਾਣੀ ਹੈ ਜੀ। ਤੇ ਫਿਰ ਆਪਾਂ ਤੁਹਾਨੂੰ ਦਿਖਾ ਦਿੰਦੇ ਹਾਂ ਬਣ, ਮਤਲਬ ਕਿ 2 ਮਿੰਟ ਦਾ ਹੀ ਕੰਮ ਆ ਮੈਗੀ ਬਣਾਉਣ ਦਾ। ਸਿਰਫ ਕੱਟਣ ਨੂੰ ਹੀ ਟਾਈਮ ਲੱਗਦਾ, ਪਿਆਜ਼ ਪੂਜ ਕੱਟ ਲਓ, ਉਹ ਕੱਟ ਲਓ, ਤੜਕਾ ਲੱਗਣ ਨੂੰ ਲੱਗਦਾ, ਬਾਕੀ ਦਾ ਕੰਮ 2 ਮਿੰਟ ਦਾ ਵੀ ਨਹੀਂ ਹੈਗਾ, 1 ਮਿੰਟ ਦਾ ਹੀ ਆ। ਭਾਫ ਹੋਈ ਨਹੀਂ ਤਾਂ ਬਣੀ ਨਹੀਂ। ਤੇ ਹੁਣ ਆਪਾਂ ਦਿਖਾ ਲਏ ਤੁਹਾਨੂੰ, ਇਹਦਾ ਰਿਵਿਊ ਵੀ ਦਵਾਂਗੇ ਕਿੱਦਾਂ ਦੀ ਬਣੀ ਆ। ਤੇ ਤੁਸੀਂ ਵੀ ਆਪਣੇ ਘਰ ਬਣਾਉਣਾ ਚਾਹੁੰਦੇ ਤਾਂ ਬਣਾ ਸਕਦੇ ਆ, ਤੇ ਜੇਕਰ ਤੁਹਾਡੇ ਤੋਂ ਕੋਈ ਟ੍ਰਿਕ ਹੈਗਾ ਅਲੱਗ ਤਾਂ ਤੁਸੀਂ ਸਾਨੂੰ ਦੱਸ ਸਕਦੇ ਆ, ਤਾਂ ਅਸੀਂ ਵੀ ਉਹਨੂੰ ਵੀ ਯੂਜ਼ ਕਰਕੇ ਦੇਖਾਂਗੇ। ਤੇ ਬਸ ਬਣਨੇ ਵਾਲੀ ਹੁਣ, ਗੈਸ ਥੋੜ੍ਹੀ ਘਟਾਉਣਾ। ਢੱਕਣ ਹੀ ਚੱਕ ਦਿੱਤਾ, ਬਸ ਬਣ ਗਈ। ਸੁੱਕੀ ਸੁੱਕੀ ਮੈਗੀ ਮੈਨੂੰ ਪਸੰਦ ਆ। ਜਿੱਦਾਂ ਕਈ ਬਣਾਉਂਦੇ ਨਾ ਗੋਹਾ ਜਿਹਾ, ਗੋਹਾ ਜਿਹਾ ਨਹੀਂ, ਮਤਲਬ ਕਿ ਉਹ ਕੜਾਹ ਵਾਂਗੂ ਬਣ ਜਾਂਦੀ ਹੈ। ਤੇ ਆਪਾਂ ਜਿਹੜੀ ਮੈਗੀ ਆ ਇਹ ਬਣਾਉਂਦੇ ਹੈਗੇ ਆ ਨਾ ਬਿਲਕੁਲ ਪਾਣੀ ਤੋਂ ਬਗੈਰ, ਪਾਣੀ ਇਹ 'ਚ ਰਹਿੰਦਾ ਨਹੀਂ ਇੱਕ ਦਾਣਾ ਵੀ। ਦੇਖੋ ਮੈਗੀ ਦੀ ਰੰਗਤ। ਲਓ ਜੀ, ਗੈਸ ਹੁਣ ਕਰ ਦਿਓ ਬੰਦ, ਮੈਗੀ ਬਣ ਕੇ ਰੈਡੀ ਹੋ ਚੁੱਕੀ ਹੈ। ਦੇਖੋ ਮੈਗੀ ਰੈਡੀ ਹੈ। ਪਾਣੀ ਦੇ ਵਿੱਚ ਇੱਕ ਬੂੰਦ ਨਹੀਂ ਹੋਣੀ ਹੁਣ ਇਹਦੇ ਵਿੱਚ, ਨਹੀਂ ਤਾਂ ਪਾਣੀ ਦੀ ਬੂੰਦ ਵਿੱਚ ਪਾਣੀ ਬਹੁਤ ਇਕੱਠਾ ਹੋ ਜਾਂਦਾ, ਪਰ ਪਾਣੀ ਦੇ ਹਿਸਾਬ ਕਿਤਾਬ ਆ ਇਹਦਾ ਸਾਰਾ। ਦੇਖੋ, ਦੱਸਿਓ ਜਰੂਰ ਕਮੈਂਟ ਬਾਕਸ ਵਿੱਚ ਕਿੱਦਾਂ ਦੀ ਬਣੀ ਮੈਗੀ। ਤੇ ਸਹਿਜ ਸਾਡੀ ਉਡੀਕ ਰਹੀ ਹੈ, ਕਹਿੰਦੀ ਦੇ ਦਿਓ ਫਟਾਫਟ ਮੈਗੀ। ਹੁਣ ਮੈਂ ਪਾਉਣ ਲੱਗਾ ਆ। ਦੱਸਿਓ ਜੀ ਜਰੂਰ ਕਿੱਦਾਂ ਲੱਗੀ ਮੈਗੀ। ਤੇ ਚਲੋ ਠੀਕ ਆ ਜੀ, ਸਾਰਿਆਂ ਨੂੰ ਸਤਿ ਸ਼੍ਰੀ ਅਕਾਲ ਜੀ। ਪਰਮਾਤਮਾ ਸਭ ਨੂੰ ਚੜ੍ਹਦੀ ਕਲਾ 'ਚ ਰੱਖੇ, ਤੰਦਰੁਸਤੀਆਂ ਦੇਵੇ, ਤਰੱਕੀਆਂ ਦੇਵੇ। ਤੇ ਜੱਸੂ ਸਾਡੀ ਇੱਧਰ ਕਰ ਰਹੀ ਆ ਡਿੰਗ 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 ਡਿੰਗ। ਕੀ ਹੋਇਆ, ਕੀ ਹੋਇਆ? ਐ ਹੈ।
ਜੱਸੂ ਸਾਡੀ ਕਰ ਰਹੀ ਹੈ ਜੀ ਡਿੰਗ ਲੌਂਗ ਡਿੰਗ ਲੌਂਗ ਡਿੰਗ ਡਿੰਗ ਲੌਂਗ ਡਿੰਗ ਲੌਂਗ ਡਿੰਗ। ਅਰੇ ਬਾਈ ਰੇ, ਬਾਏ ਕਰ ਦੇ, ਬਾਏ, thank you. ਇੱਦਾਂ ਸਪੋਰਟ ਕਰਦੇ ਰਹੋ ਜੀ। ਸਾਡਾ ਦੂਜੇ ਚੈਨਲ ਤੇ ਵਲੌਗ ਆ ਜਾਣਾ ਰਾਤ ਨੂੰ, ਤੇ ਉਹ ਵੀ ਦੇਖਿਓ। ਤੇ ਸਾਡੇ ਦੂਜੇ ਚੈਨਲ ਤੇ ਵਲੌਗ ਆ ਜਾਣਾ ਜੀ ਰਾਤ ਨੂੰ, ਜਰੂਰ ਦੇਖਿਓ ਤੇ ਇੱਦਾਂ ਹੀ ਪਿਆਰ ਕਰਦੇ ਰਹੋ, ਇੱਦਾਂ ਹੀ ਸਪੋਰਟ ਕਰਦੇ ਰਹੋ। ਚਲੋ ਠੀਕ ਹੈ ਜੀ, ਸਾਰਿਆਂ ਨੂੰ ਸਤਿ ਸ਼੍ਰੀ ਅਕਾਲ ਜੀ। ਪ੍ਰਮਾਤਮਾ ਸਭ ਨੂੰ ਚੜ੍ਹਦੀ ਕਲਾ 'ਚ ਰੱਖੇ, ਤੰਦਰੁਸਤੀਆਂ ਦੇਵੇ। ਇੱਧਰ ਦੇਖ, ਇੱਧਰ ਦੇਖ, ਉਹ ਇੱਧਰ ਦੇਖ, ਬਾਏ ਬਾਏ ਕਰਦੇ, ਬਾਏ ਬਾਏ।